ਦੀਡੀ ਫੌਕਸ ਨਿਊਜ਼ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਬੈਲ ਦਾ ਬਟਨ ਦਬਾਓ ਤਾਂ ਜੋ ਸਭ ਤੋਂ ਪਹਿਲਾਂ ਖਬਰ ਦੇਖ ਸਕੋ। ਦੇਖੋ ਅਸੀਂ ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਦੇਸ਼ ਦਾ 76ਵਾਂ ਆਜ਼ਾਦੀ ਦਿਹਾੜਾ ਆਪਣੇ ਦਫ਼ਤਰ ਵਿੱਚ ਮਨਾਇਆ ਹੈ। ਔਰ ਸਾਡੇ ਜਿਲ੍ਹਾ ਕਾਗਰ ਦੇ ਸਾਰੇ ਅਹੁਦੇਦਾਰ ਤੇ ਸੀਨੀਅਰ ਲੀਡਰ ਇੱਥੇ ਆਏ ਨੇ। ਅਸੀਂ ਲੋਕਾਂ ਨੂੰ ਲੱਖ ਲੱਖ ਵਧਾਈ ਦਿੰਦੇ ਹਾਂ ਕਿ ਇਹ ਸਾਡੇ ਵੱਡੇ ਵੱਡੇ ਨੇੜੀਆਂ ਕੁਰਬਾਨੀਆਂ ਕਰਕੇ ਸਾਨੂੰ ਅੱਜ ਆਹ ਦਿਨ ਵੇਖਣ ਨੂੰ ਮਿਲਿਆ ਹੈ। ਪਰਮਾਤਮਾ ਕਿਰਪਾ ਕਰੇ ਸਾਡੇ ਦੇਸ਼ ਤੇ ਮਿਹਰ ਭਰਿਆ ਹੱਥ ਰੱਖੇ ਔਰ ਇਹਦੇ ਨਾਲ ਨਾਲ ਸਾਨੂੰ ਦੇਸ਼ ਦੀ ਪਰਫਾਰਮੈਂਸ ਤੇ مایوسی ਵੀ ਆ। ਅੱਜ ਇਹ ਗੱਲਾਂ ਕਰਨ ਵਾਲਿਆਂ ਨੇ ਪਰ ਜਿੱਥੇ ਲਾਲ ਕਿਲੇ ਦੀ ਤਸੀਲ ਤੇ ਖੜੋ ਕੇ ਸਾਡੇ ਪ੍ਰਧਾਨ ਮੰਤਰੀ ਸਾਹਿਬ ਬੜੇ ਬੜੇ ਵਾਅਦੇ ਕਰਦੇ ਨੇ ਅੱਜ ਦੇ ਦਿਨ ਪਰ ਸਾਨੂੰ ਇਸ ਗੱਲ ਦੀ مایوسی ਹੈ ਕਿ 144 ਕਰੋੜ ਦੀ ਆਬਾਦੀ ਵਾਲਾ ਹਿੰਦੁਸਤਾਨ 올림픽ਸ ਦੇ ਵਿੱਚ ਹਰ ਵਾਰ ਦੀ ਤਰ੍ਹਾਂ ਇਸ ਵਾਰੀ ਫਤੋ 6 ਮੈਡਲ ਲੈ ਕੇ ਆਇਆ। ਤੇ 142 ਕਰੋੜ ਵਾਲਾ ਚਾਈਨਾ 100 ਮੈਡਲ ਦੇ ਲਾਗੇ ਚਲੇ ਗਿਆ ਇਹ ਮਤਲਬ ਕਿ ਸਾਡੀ ਮੈਂ ਸਮਝਦਾ ਕਿ ਟਾਰਾਂ ਤੇ ਅਸੀਂ ਬੜੀਆਂ ਮਾਰਦੇ ਆ ਸਾਡੀ ਨੌਨ ਪਰਫਾਰਮੈਂਸ ਹੈ ਖੇਡਾਂ ਪਰਤੀ ਅਸੀਂ ਬੱਚੇ ਆਪਣੇ ਤਿਆਰ ਨਹੀਂ ਕੀਤੇ ਉਹਨਾਂ ਨੂੰ ਫੰਡ ਮੁਹੱਈਆ ਨਹੀਂ ਕਰਾਇਆ ਉਹਨਾਂ ਨੂੰ ਇਨਫਰਾਸਟ੍ਰਕਚਰ ਨਹੀਂ ਦਿੱਤਾ ਜਿਹਦੇ ਕਰਕੇ ਸਾਡੀ ਇਹ ਨੀ ਦੁਰਗਤ ਹੋਈ ਹੈ ਔਰ ਜਿਹੜੀ ਬਨੇਸ਼ ਫੋਗਟ ਆ ਲੜਕੀ ਸਾਡੀ ਉਹ ਉਹ ਸਾਡੇ ਲੋਕਾਂ ਦੀ ਸਾਜ਼ਿਸ਼ ਕਰਕੇ ਉਹ 골ਡ ਮੈਡਲ ਜਿੱਤੀ ਜਿੱਤੀ ਰਹਿ ਗਈ ਔਰ ਅਸੀਂ ਇਹ ਗੱਲ ਕਵਾਂਗੇ ਕਿ ਦੇਸ਼ ਵਾਸੀਆਂ ਨੂੰ ਪਿਆਰ ਰੱਖਣਾ ਚਾਹੀਦਾ ਕਿ ਇਹ ਜੋ ਕੁਝ ਹੈ ਸਾਡੇ ਪ੍ਰਧਾਨ ਮੰਤਰੀ ਨੂੰ ਪਾਰਲੀਮੈਂਟ 'ਚ ਇਹ ਅੱਖ ਲੋਗੇ ਕਹਿਣਾ ਚਾਹੀਦਾ ਕਿ ਅਸੀਂ ਖੇਡਾਂ ਵਾਸਤੇ ਕੀ ਕਰਾਂਗੇ ਜਿਸ ਲੈਵਲ ਤੇ ਇਹ ਮੁਲਕ ਤਿਆਰੀ ਕਰਾਉਂਦੇ ਆਪਣੇ ਬੱਚਿਆਂ ਦੀ ਕਿ ਅਸੀਂ ਤਿਆਰੀ ਨਹੀਂ ਕਰ ਸਕਦੇ ਕਿ 144 ਕਰੋੜ ਦੀ ਆਬਾਦੀ ਵਿੱਚ ਕੋਈ ਐਸੇ ਬੱਚੇ ਨਹੀਂ ਹੈਗੇ ਟੈਲੈਂਟਡ ਜਿਹੜੇ ਇਹ ਸਾਰੇ ਕੁਝ ਕਰ ਸਕਣ ਮੈਂ ਸਮਝਦਾ ਕਿ ਸਾਡੇ ਸਭਰਾਵਾਂ ਦੇ ਵਿੱਚ ਇੱਕ ਪਰਿਵਾਰ ਨੇ ਆਪਣੇ ਘਰ ਦੇ ਵਿੱਚ ਗਰਾਊਂਡ ਬਣਾ ਕੇ ਆਪਣੇ ਬੱਚੇ ਤਿਆਰ ਕੀਤੇ ਚਾਰੇ ਬੱਚੇ ਏਸ਼ੀਅਨ ਗੇਮਾਂ 'ਚ ਗਏ ਉਹਨਾਂ ਵਿੱਚੋਂ ਅੱਜ ਇੱਕ ਲੜਕੀ ਪੰਜਾਬ ਪੁਲਿਸ ਵਿੱਚ ਐਸਪੀ ਦੀ ਭਰਤੀ ਐਸਪੀ ਦੀ ਨੌਕਰੀ ਕਰ ਰਹੀ ਹੈ। ਸੋ ਮੈਂ ਇੱਕ ਬੇਨਤੀ ਕਰਨਾ ਚਾਹੁੰਦਾ ਕਿ ਇਹ ਸਰਕਾਰ ਨੂੰ ਕੋਈ ਯਤਨ ਕਰਨਾ ਚਾਹੀਦਾ ਹੈ। ਪੰਜਾਬ ਸਰਕਾਰ ਨੇ ਔਰ ਸਾਡੇ ਮੁੱਖ ਮੰਤਰੀ ਸਾਹਿਬ ਨੇ ਪਿਛਲੇ ਸਾਲ ਜਿਹੜੀਆਂ ਗੱਲਾਂ 15 ਅਗਸਤ ਨੂੰ ਕੀਤੀਆਂ ਸੀ ਉਹਨਾਂ ਵਿੱਚੋਂ ਇੱਕ ਵੀ ਗੱਲ ਨਹੀਂ ਪੂਰੀ ਹੋਈ। ਲੋਕ ਉਹਨਾਂ ਦੀਆਂ ਗੱਲਾਂ ਨੂੰ ਚੁਟਕਲੇ ਸਮਝਦੇ ਆ। ਜਦੋਂ ਕਿ ਆਜ਼ਾਦੀ ਦਿਹਾੜਾ ਜਾਂ ਜਦੋਂ ਕੋਈ ਗੱਲ ਆਉਂਦੀ ਹੈ ਨਾਲ ਦੀ ਨਾਲ ਜਿੱਥੇ ਮੁੱਖ ਮੰਤਰੀ ਸਾਹਿਬ ਬੋਲਦੇ ਨੇ ਨਾਲ ਦੀ ਨਾਲ ਜਿਹੜੀਆਂ ਇਹਨਾਂ ਦੀਆਂ ਪੁਰਾਣੀਆਂ ਸਿਕਟਾਂ ਨੇ ਉਹਨਾਂ ਦੀਆਂ ਵੀਡੀਓਜ਼ ਜਾਰੀ ਕਰ ਦਿੰਦੇ ਆ ਕਿ ਸਾਨੂੰ ਬੜੀ ਸ਼ਰਮ ਆਉਂਦੀ ਹੈ ਕਿ ਸਾਡਾ ਮੁੱਖ ਮੰਤਰੀ ਕਦੇ ਸਿਪਾਈ ਬਣ ਕੇ ਕਦੇ ਨਲਾਇਕ ਸਟੂਡੈਂਟ ਬਣ ਕੇ ਕਦੇ ਹੋਰ ਬਣ ਕੇ ਉਹ ਲੋਕਾਂ ਨੂੰ ਇਹੋ ਜਿਹਾ ਘਟਿਆ ਜਾਂ ਇਹੋ ਜਿਹਾ ਜਾਲੀ ਕੋਈ ਲੀਡਰ ਬਣ ਕੇ ਇਹੋ ਜਿਹੀਆਂ ਟਿੱਪਣੀਆਂ ਕਰਦੇ ਆ ਕਿ ਜਿਹੜਾ ਕਿ ਲੋਕ ਮਹਿਸੂਸ ਕਰਦੇ ਕਿ ਸ਼ਾਇਦ ਇਹਨਾਂ ਦੇ ਇਹ ਸਾਰੀਆਂ ਗੱਲਾਂ ਇਹਨਾਂ ਦੇ ਫੋਨ ਵਿੱਚ ਰਚੀਆਂ ਇਹ ਪੰਜਾਬ ਦੇ ਲੋਕਾਂ ਨੂੰ ਮਜ਼ਾਕ ਮਜ਼ੂ ਕਰਕੇ ਟਾਈਮ ਕੱਢਣਾ ਚਾਹੁੰਦੇ ਆ ਔਰ ਸਾਡੇ ਜ਼ਿਲ੍ਹੇ ਦੀ ਇਕਵਿਟ ਯੂਨੀਵਰਸਿਟੀ ਜਿਹੜੀ ਸ੍ਰੀ ਗੁਰਤੇਗ ਬਾਦਰ ਲਾਜ ਯੂਨੀਵਰਸਿਟੀ ਸੀ ਜਿਹਦਾ ਕਾਂਗਰਸ ਸਰਕਾਰ ਵੇਲੇ ਸ਼ਿਲਾਮਯਾਸ ਹੋਇਆ ਉਹਦਾ ਕੰਮ ਸ਼ੁਰੂ ਹੋਇਆ ਇਹ ਸਰਕਾਰ ਨੇ ਉਸ ਯੂਨੀਵਰਸਿਟੀ ਦੀ ਕੰਸਟਰਕਸ਼ਨ ਰੋਕਤੀ ਹੈ ਪੀ ਡਬਲਯੂ ਡੀ ਨੇ ਚਿੱਠੀ ਲੇ ਕੇ ਸਰਕਾਰ ਨੂੰ ਉਹ ਟੈਂਡਰ ਵਾਲੇ ਭੱਜ ਗਏ ਨੇ ਟੈਂਡਰ ਛੱਡ ਕੇ 15 ਕਰੋੜ ਰੁਪਇਆ ਲੱਗਿਆ ਉਹ ਚਾਰ ਦਿਵਾਰੀ ਹੋਈ ਆ ਖੋੜੀਆਂ ਜੰਨੀਆਂ ਭਰੀਆਂ ਉਹ ਸਾਰਾ ਕੰਮ ਠੱਪ ਹੋ ਗਿਆ ਮੈਂ ਸਮਝਦਾ ਕਿ ਸਰਕਾਰ ਦੀ ਪੁੱਛਣਾ ਚਾਹੁੰਦਾ ਹੈ ਕਿ ਜਿਹੜੀ ਸਰਕਾਰ ਦੀ ਐਜੂਕੇਸ਼ਨ ਪਾਲਿਸੀ ਹੈ ਉਹ ਲੋਕਾਂ ਨੂੰ ਬਰਬਾਦ ਕਰਨ ਵਾਲੀ ਹੈ ਅੱਜ ਜਦੋਂ ਸਾਡੇ ਪੰਜਾਬ ਦੇ ਨੌਜਵਾਨਾਂ ਦਾ ਧਿਆਨ ਦੁਬਾਰਾ ਪੰਜਾਬ ਵਿੱਚ ਹੋਇਆ ਸਾਡੇ ਮੁੱਖ ਮੰਤਰੀ ਸਾਹਿਬ ਕਹਿੰਦੇ ਆ ਜੀ ਨੌਕਰੀਆਂ ਬੜੀਆਂ ਦਿੱਤੀਆਂ ਨੇ ਮੈਂ ਪੁੱਛਣਾ ਚਾਹੁੰਦਾ ਮੁੱਖ ਮੰਤਰੀ ਸਾਹਿਬ ਨੂੰ ਕਿ ਜਿਹੜੀ ਪਾਲਿਸੀ ਦੇ ਤਹਿਤ ਤੁਸੀਂ ਨੌਕਰੀਆਂ ਦੇ ਰਹੇ ਹੋ ਇਹ ਪਾਲਿਸੀ ਪਿਛਲੀ ਕਾਂਗਰਸ ਸਰਕਾਰ ਵੇਲੇ ਦੀ ਹੈ ਕਿ ਓਪਨ ਮੈਰਿਟ ਤੇ ਜਿਹੜੇ ਬੱਚੇ ਮੈਰਿਟ ਤੇ ਆਉਂਦੇ ਆ ਉਹਨਾਂ ਨੂੰ ਨੌਕਰੀਆਂ ਮਿਲਦੀਆਂ ਨੇ ਜਿਹੜੇ ਟੈਸਟ ਪਾਸ ਕਰਦੇ ਆ ਉਹਨਾਂ ਨੂੰ ਨੌਕਰੀਆਂ ਮਿਲਦੀਆਂ ਨੇ ਉਹਦੇ ਵਿੱਚ ਕੁਝ ਹਿਮਾਚਲ ਦੇ ਨੇ ਕੁਝ ਹਰਿਆਣੇ ਦੇ ਨੇ ਕੁਝ ਰਾਜਸਥਾਨ ਦੇ ਨੇ ਕੁਝ ਪੰਜਾਬ ਦੇ ਨੇ ਮੈਂ ਪੁੱਛਣਾ ਚਾਹੁੰਦਾ ਕਿ ਸਾਡੇ ਆ ਜਿਹੜੇ ਜ਼ਿਲ੍ਹੇ ਜਿਹੜੇ ਲੋਕ ਵਿਚਾਰੇ ਔਖੇ ਹੋ ਕੇ ਆਪਣੀਆਂ ਜ਼ਮੀਨਾਂ ਵੇਚ ਕੇ ਬਾਹਰ ਜਾਂਦੇ ਨੇ ਜਿਹੜੇ ਪਲੱਸ 2 ਕਰਕੇ ਜਾਂ ਬੀਏ ਵਿੱਚ ਛੱਡ ਕੇ ਜਿਹੜੇ ਇਹ ਬਹਿਲੀ ਦੁਨੀਆ ਤੁਰੇ ਫਿਰਦੀ ਐ ਕਿ ਉਹਨਾਂ ਵਾਸਤੇ ਕੋਈ ਯੋਜਨਾ ਹੈਗੀ ਆ ਆਪਾਂ ਨੂੰ ਨੌਕਰੀਆਂ ਦੇਣ ਦੀ ਆ ਜਿਹੜੇ ਕਹਿੰਦੇ 40000 ਜਾਂ 45000 ਦੋ ਕਰ ਨੌਕਰੀ ਦਿੰਦੀ ਐ ਜਿਹੜੇ ਬੱਚੇ ਅੱਜ ਬਹਿਲੇ ਤੁਰੇ ਫਿਰਦੇ ਉਹਨਾਂ ਵਾਸਤੇ ਕੀ ਕੀਤਾ ਸਾਡੇ ਅਸੀਂ ਜ਼ਿਲ੍ਹੇ ਵਿੱਚ ਕਾਂਗਰਸ ਸਰਕਾਰ ਨੇ ਡਾਇਟ ਵੜਾਈ ਪਿਛਲੇ 2.5 ਸਾਲਾਂ ਤੋਂ 3 ਸਾਲ ਤੋਂ ਵਿਹਲੀ ਪਈ ਐ ਯੂਨੀਵਰਸਿਟੀ ਦਾ ਕੰਮ ਠੱਪ ਕਰ ਦਿੱਤਾ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦੀ ਚੇਅਰਮੈਨ ਦਿੱਲੀ ਤੋਂ ਲਿਆ ਕੇ ਲਾਈ ਉਹ ਆ ਛੱਡ ਕੇ ਚਲੀ ਗਈ ਆ ਪੰਜਾਬ ਦਾ ਐਜੂਕੇਸ਼ਨ ਸੈਕਟਰੀ ਪਿਛਲੇ ਜਿਉਂ ਦੀ ਸਰਕਾਰ ਬਣੀ 6 ਵਾਰੀ ਬਦਲ ਚੁੱਕਾ ਹੈ ਕਿੱਥੋਂ ਆਹੀ ਗੱਲ ਕਰਦੇ ਨੇ ਸੇਕ ਦਾ ਕੋਈ ਜਿਹੜਾ ਹੈਲਥ ਸਿਸਟਮ ਉਹ ਡਗਮਗਾ ਗਿਆ ਇਹਨਾਂ ਨੇ ਝੂਠੇ ਆਮ ਆਦਮੀ ਕਲੀਨਿਕ ਬਣਾ ਕੇ ਮੈਂ ਬੇਨਤੀ ਕਰਾਂ ਕਿ ਉੱਥੇ ਏਰਾ ਫੇਰੀ ਕੀਤੀ ਜਾਂਦੀ ਹੈ ਉੱਥੇ ਕਿਹਾ ਜਾਂਦਾ ਹੈ ਕਿ 1.5 ਕਰੋੜ 2 ਕਰੋੜ ਮਰੀਜ਼ ਨੂੰ ਦੇਖ ਲਿਆ ਔਰ ਇਹਦੇ ਵਿੱਚ ਵੀ ਬੜੀ ਅੱਡੀ ਬੜੀ ਰਫੜੀ ਹੈ ਕਿਉਂਕਿ ਹਰ ਮਰੀਜ਼ ਨੂੰ ਦੇਖਣ ਵਾਸਤੇ 50 ਰੁਪਏ ਸਰਕਾਰ ਦਿੰਦੀ ਹੈ ਡਾਕਟਰ ਨੂੰ ਉਰੋਂ ਪੈਸੇ ਇਕੱਠੇ ਕਰਨ ਵਾਸਤੇ ਅੱਜ ਇਸ ਬਜ਼ਰੇ ਵਿੱਚ ਕਰੋੜਾ ਲੋਕਾ ਕਰੋੜਾ ਰੁਪਿਆ ਜਿਹੜਾ ਉਹਦਾ ਘਪਲਾ ਹੋਇਆ ਕੋਈ ਉਹ ਆਮਾਦਿਕ ਕਲੀਨਿਕ ਦਾ ਨੋਕੜ ਫਾਇਦਾ ਨਹੀਂ ਸਾਡੇ ਇਲਾਕੇ ਵਿੱਚ ਜਿਹੜੀਆਂ ਕਲੀਨਿਕਾਂ ਬੜੀਆਂ ਬਿਲਕੁਲ ਫੇਲ ਨੇ ਉਹਦਾ ਬਣਾਉਣ ਦਾ ਫਾਇਦਾ ਇਹ ਹੋਇਆ ਕਿ ਜਿਹੜਾ ਐਨ ਆਰ ਐਚ ਐਮ ਵੱਲੋਂ ਸੈਂਟਰ ਦਾ ਪੈਸਾ ਪੰਜਾਬ ਚ ਆਉਂਦਾ ਸੀ ਉਹ ਬੰਦ ਹੋ ਗਿਆ ਉਹ 4-500 ਕਰੋੜ ਰੁਪਿਆ ਆਉਂਦਾ ਸੀ ਜਿਹਦੇ ਨਾਲ ਸਾਡੇ ਹਸਪਤਾਲ ਚੱਲਦੇ ਸੀ ਜਿਹਦੇ ਨਾਲ ਸਾਡੇ ਹੱਥ ਪਾਲਾ ਵਿੱਚ ਬਹੁਤ ਸਾਰੇ ਕੱਚੇ ਮੁਲਾਜ਼ਮ ਰੱਖੇ ਜਾਂਦੇ ਸੀ ਕੰਟਰੈਕਟ 'ਤੇ ਹੀ ਰੱਖੇ ਜਾਂਦੇ ਉਹ ਸਾਰਾ ਕੁਝ ਬੰਦ ਹੋ ਗਿਆ। ਔਰ ਜਿਹੜੀਆਂ ਗੱਲਾਂ ਪਿਛਲੀ ਸਰਕਾਰ ਵੇਲੇ ਕਰਦੇ ਸੀ ਕਿ ਮੁੱਖ ਮੰਤਰੀ ਸਾਹਿਬ ਆਪਣੀਆਂ ਫੋਟੋਆਂ ਲਵਾਉਂਦੇ ਆ ਤੇ ਸਾਡੇ ਮਾਣਯੋਗ ਮੁੱਖ ਮੰਤਰੀ ਸਾਹਿਬ ਨੂੰ ਫੋਟੋਆਂ ਲਵਾਉਣ ਦਾ ਇੰਨਾ ਸ਼ੌਕ ਹੈ। ਮੈਂ ਥੋੜੇ ਦਿਨ ਪਹਿਲਾਂ ਕੁਦਰਤੀ 에어ਪੋਰਟ ਦੇ ਚਲੇ ਗਿਆ। 에어ਪੋਰਟ ਦੇ ਜਹਾਜ਼ ਦੇ ਅੰਦਰ ਬੜਨ ਤੱਕ ਫੋਟੋਆਂ ਲੱਗੀਆਂ। ਉੱਥੇ ਜਿਹੜੀ ਜਿਹੜੀ ਉਹ ਜਿਹੜੀ ਕਨਵੈਸ ਬੈਲਟ ਤੋਂ ਅਸੀਂ ਆਪਣਾ ਸਮਾਨ ਲੈਦੇ ਉੱਥੇ ਫੋਟੋਆਂ ਲੱਗਿਆ ਨੇ। ਘੱਟੋ ਘੱਟ 50 ਬੋਰਡ ਪੰਜਾਬ ਸਰਕਾਰ ਦੇ ਨੂੰ ਮੋਢ ਮੰਤਰੀ ਸਾਹਿਬ ਦੇ ਉਤੇ 에어ਪੋਰਟ ਦੇ ਲੱਗੇ ਨੇ ਕਿੱਡਾ ਇੱਕ ਸ਼ੌਂਕ ਸਾਨੂੰ ਚੜ ਗਿਆ ਮੈਂ ਸਮਝਦਾ ਕਿ ਜਿੰਨਾ ਬਜਟ ਅੱਜ ਪਬਲਿਕੇਸ਼ਨ ਤੇ ਪਬਲਿਸਿਟੀ ਦੇ ਲਾਇਆ ਜਾ ਰਿਹਾ ਹੈ ਜੋ ਉਦਾਂ ਬਜਟ ਕਿਦੇ ਪੰਜਾਬ ਦੀ ਸਿਹਤ ਵਿਭਾਗ ਵਾਸਤੇ ਜਾਂ ਪੰਜਾਬ ਦੀ ਐਜੂਕੇਸ਼ਨ ਵਿਭਾਗ ਵਾਸਤੇ ਲਾਇਆ ਉਹ ਤਾਂ ਸ਼ਾਇਦ ਬਹੁਤ ਜ਼ਿਆਦਾ ਸੋ ਬਹੁਤ ਕੁਝ ਕਰਨ ਵਾਲਾ ਅਸੀਂ ਅੱਜ ਸਾਰੇ ਇਕੱਠੇ ਹੋ ਕੇ ਸ਼੍ਰੀ ਰਾਹੁਲ ਗਾਂਧੀ ਜੀ ਦੀ ਤਾਰੀਫ ਕਰਦੇ ਜਿਨ੍ਹਾਂ ਨੇ ਪਾਰਲੀਮੈਂਟ ਦੇ ਵਿੱਚ ਐਲੋਪੀ ਬਣ ਕੇ ਇਹਡੇ ਸ਼ਾਨਦਾਰ ਮੁੱਦੇ ਉਠਾਇਆ ਕਿ ਸਰਕਾਰ ਨੂੰ ਉਹਨਾਂ ਦਾ ਜ਼ੁਬਾਨ ਬੰਦ ਕਰਾਈਆ ਮੂੰਹ ਬੰਦ ਕਰਾਇਆ ਉਹ ਅਸੀਂ ਆਸ ਕਰਦੇ ਹਾਂ ਕਿ ਆਉਣ ਵਾਲੇ ਸਮੇਂ ਵਿੱਚ ਜਿੱਥੇ ਪੰਜਾਬ ਦੇ ਵਿੱਚ ਕਾਂਗਰਸ ਦਾ ਪ੍ਰਭਾਵ ਬੜਾ ਸ਼ਾਨਦਾਰ ਹੈ ਉਥੇ ਦੇਸ਼ ਵਿੱਚ ਵੀ ਲੋਕ ਚਾਹੁੰਦੇ ਆ ਕਿ ਕਾਂਗਰਸ ਨੂੰ ਬਾਗਡੋਰ ਦਿੱਤੀ ਜਾਵੇ ਕਾਂਗਰਸ ਦੇ ਸਹਿਯੋਗੀਆਂ ਨੂੰ ਬਾਗਡੋਰ ਦਿੱਤੀ ਜਾਵੇ ਲੋਕ ਭਾਰਤੀ ਜਨਤਾ ਪਾਰਟੀ ਦੀਆਂ ਔਰ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀਆਂ ਪਾਲਿਸੀਆਂ ਤੋਂ ਬਹੁਤ ਖੁਸ਼ ਨਵੀਂਆਂ ਸਭ ਪਹਿਲਾਂ ਖਬਰਾਂ ਦੇਖਣ ਲਈ DD Fox News ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਬੈਲ ਦਾ ਬਟਨ ਦਬਾਓ ਤਾਂ ਜੋ ਸਭ ਤੋਂ ਪਹਿਲਾਂ ਖਬਰ ਦੇਖ ਸਕੋ